ਰਾਤ ਵੇਲੇ ਚੋਰਾਂ ਦੇ ਗਿਰੋਹ ਵੱਲੋਂ ਤਿੰਨ ਮੱਝਾਂ ਇੱਕ ਝੋਟਾ ਚੋਰੀ। ਗੁਰਾਇਆ ਬਾਈ ਜੁਲਾਈ ਥਾਣਾ ਗੁਰਾਇਆ ਅਧੀਨ ਪੈਂਦੇ ਪਿੰਡ ਜੱਜਰਾ ਕਲਾਂ ਵਿਖੇ ਬੀਤੀ ਰਾਤ ਵੇਲੇ ਕਿਸਾਨ ਦੇ ਖੂਹ ਤੇ ਚੋਰਾਂ ਦੇ ਗਿਰੋਹ ਵੱਲੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਬੰਦੀ ਬਣਾ ਕੇ ਤਿੰਨ ਮੱਝਾਂ ਤੇ ਇੱਕ ਝੋਟਾ ਗੱਡੀ 'ਚ ਲੱਦ ਕੇ ਫਰਾਰ ਹੋ ਗਏ, ਜਿਨ੍ਹਾਂ ਦੀ ਕੀਮਤ ਲਗਭਗ ਚਾਰ ਤੋਂ ਪੰਜ ਲੱਖ ਰੁਪਏ ਦੱਸੀ ਜਾ ਰਹੀ ਹੈ। ਪੀੜਤ ਕਿਸਾਨ ਜਸਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਚੋਰਾਂ ਦੀ ਗਿਣਤੀ ਪੰਜ ਦੇ ਕਰੀਬ ਸੀ, ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ ਸਨ। ਉਨ੍ਹਾਂ ਅੱਗੇ ਦੱਸਿਆ ਕਿ ਆਪਣੇ ਸਾਥੀਆਂ ਨਾਲ ਚਿੱਟੇ ਰੰਗ ਦੀ ਗੱਡੀ ਵਿੱਚ ਆਏ ਹੋਏ ਸਨ। ਉੱਚੀ ਆਵਾਜ਼ ਵਿੱਚ ਕੁੱਤੇ ਭੌਂਕਣੇ ਸ਼ੁਰੂ ਹੋ ਗਏ। ਜਦੋਂ ਮੈਂ ਉੱਠ ਕੇ ਵੇਖਿਆ ਤਾਂ ਉਹਨਾਂ ਨੇ ਮੈਨੂੰ ਚਾਰੋਂ ਪਾਸੇ ਘੇਰਾ ਪਾ ਕੇ ਬੰਦੀ ਬਣਾ ਲਿਆ ਅਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਇਸ ਸਬੰਧ ਵਿੱਚ ਥਾਣਾ ਗੁਰਾਇਆ ਦੇ ਵਿੱਚ ਲਿਖਤੀ ਰੂਪ ਵਿੱਚ ਸ਼ਿਕਾਇਤ ਕਰ ਦਿੱਤੀ ਹੈ। ਕੈਮਰਾਮੈਨ ਪਵਨ ਪਨੋਟ ਨਾਲ ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਅਸੀਂ
ਪਾਲਦਿਆਂ ਨੂੰ ਅਸੀਂ ਕਿਹਾ ਚੱਲ ਮੱਝਾਂ ਦੇ ਵਿੱਚ ਇੱਕ ਝੋਟਾ ਹੋਣਾ ਜ਼ਰੂਰੀ ਆ, ਤੇ ਉਹ ਝੋਟਾ ਜਦੋਂ ਭਾਰਾ ਹੋਇਆ ਤੇ ਹੁਣ
ਜ਼ਰੂਰੀ ਆ ਜੀ। ਬੰਦਾ ਬਹੁਤ ਕੁਝ ਸੋਚਦਾ ਗਾਂ ਦਾ ਆਪਣਾ ਪਲਾਨ।
ਕਿਉਂਕਿ ਹੁਣ ਪੰਜ ਪੰਜ ਸੌ ਰੁਪਈਆ, ਚਾਰ ਚਾਰ ਸੌ ਰੁਪਈਆ ਟੀਕਾ ਲਾਉਣ ਵਾਲੇ ਮੱਝਾਂ ਦੇ ਆਉਂਦੇ ਆ ਡਾਕਟਰ, ਤੇ ਅਸੀਂ ਕਹਿੰਦੇ ਚੱਲ ਝੋਟਾ ਹੋਊਗਾ ਇੱਕ ਵਿੱਚ ਤਾਂ ਚੱਲ ਠੀਕ ਆ।
ਕੋਈ ਚੱਕਰ ਨਹੀਂ,
ਉਹ ਚੱਲ ਕਾਲਮੇ ਦਾ ਸੀਗਾ ਸਾਨੂੰ ਮਾੜਾ ਜਿਹਾ, ਚੱਲ ਮੈਂ ਕਿਹਾ ਦਵਾ ਦਵੂ ਉਹਦੀ ਵਿਚਾਰੇ ਦੀ ਚੱਲੀ ਜਾਂਦੀ ਆ।
ਕੋਈ ਗੱਲ ਨਹੀਂ, ਕਰਮਾ ਭਰਾ ਕਰ ਲਾਂਗੇ, ਟੈਨਸ਼ਨ ਕਾਹਦੀ ਆ। ਇਹ ਤਾਂ ਗੱਲ ਹੈਗੀ।
ਇੱਕ ਬੱਚੀ ਸੂਣ ਵਾਲੀ ਆ ਹੁਣ, ਮੈਂ ਕਿਹਾ ਪਿੰਡੇ ਲੈ ਜਾਂਦੇ ਭੈਣ।
ਗੁਰਦੁਆਰਾ ਉੱਥੇ ਜਿੰਨੇ ਦਾ।
ਜਸਵਿੰਦਰ ਸਿੰਘ ਮੇਰਾ ਨਾਂ ਹੈ ਜੀ ਤੇ ਜੱਜਾ ਕਲਾਂ ਮੇਰਾ ਪਿੰਡ ਹੈ ਜੀ।
ਸਰ
ਵਾਰਦਾਤ ਇਹ ਹੋਈ ਆ ਵੀ ਸਾਡੀਆਂ ਪਹਿਲਾਂ ਮੱਝਾਂ ਖੁੱਲ੍ਹ ਗਈਆਂ ਦੋ ਤੇ ਵੀਹ ਤਰੀਕ ਨੂੰ ਆ ਨਾ ਨੌ ਤਰੀਕ ਨੂੰ, ਤੇ ਉਹਦੇ ਵਿੱਚ ਸਾਡੀਆਂ ਦੋ ਮੱਝਾਂ ਜਿਹੜੀਆਂ ਸੀਗੀਆਂ ਉਹ ਦੁੱਧ ਵਾਲੀਆਂ ਸੀਗੀਆਂ ਤੇ ਉਹ ਉਹ ਨੁਕਸਾਨ ਕਰ ਗਿਆ ਸਾਡਾ ਜ਼ਿਆਦਾ।
ਜਿਹੜਾ ਨੁਕਸਾਨ
ਸਾਡਾ ਉਹ ਉਹ ਸਾਡਾ ਢਾਈ ਲੱਖ ਦਾ ਨੁਕਸਾਨ ਜੀ ਜਿੱਦਾਂ ਹੋ ਗਿਆ ਉਹ ਦੋ ਮੱਝਾਂ ਦਾ। ਤੇ ਆਹ ਜਿਹੜੀਆਂ ਹੁਣ ਖੁੱਲ੍ਹੀਆਂ ਹੈਗੀਆਂ ਆ ਤੇ ਐਤਵਾਰ ਰਾਤ ਨੂੰ ਇਹ ਵੀ ਜ਼ਿਆਦਾ ਸਾਡਾ ਨੁਕਸਾਨ ਹੋ ਗਿਆ। ਇਹ ਵੀ ਡੇਢ ਪੌਣੇ ਦੋ ਲੱਖ ਦਾ ਨੁਕਸਾਨ ਸਾਡਾ ਇਹ ਵੀ ਕਰ ਗਿਆ, ਕਿਉਂਕਿ ਇੱਕ ਮੱਝ ਬਹੁਤ ਭਾਰੀ ਸੀ ਤੇ ਦੂਜਾ ਝੋਟਾ ਤਕੜਾ ਸਾਢੇ ਤਿੰਨਾਂ ਸਾਲਾਂ ਦਾ ਉਹ ਆਇਆ ਸੀਗਾ ਵੱਡਾ, ਤੇ ਉਹ ਸਾਡਾ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਉਹ ਵੀ ਕਰ ਗਿਆ ਨਾਲ। ਤੇ ਇਸ ਕਰਕੇ ਸਾਨੂੰ ਜਿਹੜਾ ਮੈਂ ਉਸ ਵੇਲੇ ਜਿੱਦਾਂ ਖੂਹ 'ਤੇ ਸੀਗਾ ਉੱਥੇ, ਉਹਦੇ ਪੰਜ ਬੰਦੇ ਮੈਨੂੰ ਗਏ, ਉਹਨਾਂ ਨੇ ਘੇਰਾ ਪਾ ਕੇ ਫੜ ਲਿਆ ਮੈਨੂੰ। ਫੜ ਕੇ ਤਾਂ ਉੱਥੇ ਮੇਰੇ ਸਿਰ ਦੇ ਉੱਤੇ ਗੜਾਸੀ ਰੱਖ ਦਿੱਤੀ ਉਹਨਾਂ ਨੇ ਅਤੇ ਕਹਿੰਦੇ ਤੈਂ ਹੁਣ ਇੱਥੋਂ ਉੱਠਣਾ ਨਹੀਂ, ਜੇ ਉੱਠਿਆ ਤਾਂ ਅਸੀਂ ਤੇਰਾ ਸਿਰ ਵੱਢ ਦੇਣਾ। ਉਹਨਾਂ ਨੇ ਘੇਰਾ ਪਾ ਕੇ ਫੜ ਕੇ ਤਾਂ ਮੈਨੂੰ ਉੱਥੇ ਬਿਠਾ ਲਿਆ ਅਤੇ ਮੇਰੇ ਦੇਖਦੇ ਅਤੇ ਫਿਰ ਉਹ ਉਹਨਾਂ ਨੇ ਪਸ਼ੂ ਖੋਲ੍ਹ ਲਏ, ਦੋ ਹੀ ਖੋਲ੍ਹ ਕੇ ਤਾਂ ਰਾਤ ਨੂੰ ਫਿਰ ਗੱਡੀ ਸੜਕ 'ਤੇ ਖੜ੍ਹੀ ਕੀਤੀ ਸੀਗੀ ਉਹਨਾਂ ਨੇ, ਉੱਥੇ ਸੜਕ 'ਤੇ ਤੋਰ ਕੇ ਲਿਆਏ ਆ ਅਤੇ ਨਾਲੇ ਮੈਨੂੰ ਵੀ ਉਨਾ ਚਿਰ ਉਹਨੇ ਨਾਲੇ ਗੜਾਸੀ ਮੇਰੇ ਸਿਰ ਦੇ ਉੱਤੇ ਰੱਖੀ ਜਿੰਨਾ ਚਿਰ ਉਹਨੇ ਗੱਡੀ ਦੇ ਵਿੱਚ ਮੱਝਾਂ ਚਾੜ੍ਹ ਨਹੀਂ ਲਈਆਂ। ਅਤੇ ਉਹਨਾਂ ਨੇ ਫਿਰ ਮੈਨੂੰ ਬਾਅਦ ਦੇ ਵਿੱਚ ਜਦੋਂ ਗੱਡੀ ਤੋਰ ਲਈ ਤਾਂ ਫਿਰ ਮੈਨੂੰ ਉਹ ਛੱਡ ਛੱਡ ਕੇ ਗਏ ਆ ਜੀ ਜਿੱਦਾਂ। ਇਹ ਜੀ ਆ ਤਾਂ ਉਹ ਬਾਰਾਂ ਵਜੇ ਗਏ ਰਾਤ ਨੂੰ, ਬਾਰਾਂ ਵਜੇ ਆ ਗਏ ਅਤੇ ਬਾਰਾਂ ਵਜੇ ਤੋਂ ਯਾਨੀ ਕਿ ਇੱਕ ਘੰਟਾ ਯਾਨੀ ਕਿ ਲੱਗ ਗਿਆ ਉਹਨਾਂ ਨੂੰ ਉੱਥੇ। ਕੁੱਤੇ ਸਾਡੇ ਸੀਗੇ ਉੱਥੇ, ਘੁਮਾਉਂਦੇ ਰਹੇ ਉਹਨਾਂ ਨੂੰ ਅਤੇ ਉਹਨਾਂ ਨੇ ਲਾਗੇ ਨਹੀਂ ਲੱਗਣ ਦਿੱਤੇ ਅਤੇ ਮੈਂ ਵੀ ਵਿੱਚ ਫਿਰਦਾ ਸੀਗਾ ਜਿੱਦਾਂ ਉਹਨਾਂ ਨੂੰ ਉਹਨਾਂ ਦਾ ਟਾਈਮ ਨਹੀਂ ਸੀ ਲੱਗਦਾ ਵੀ ਕਿਸੇ ਤਰ੍ਹਾਂ ਵੀ ਅੰਦਰ ਹੋਰ ਨਾ ਜ਼ਿਆਦਾ ਬੰਦੇ ਬੈਠੇ ਹੋਣ, ਕਿਉਂਕਿ ਪਹਿਲਾਂ ਵੀ ਵਾਰਦਾਤ ਹੋ ਚੁੱਕੀ ਸੀ ਵੀ ਇੱਕ ਬੰਦਾ ਜਿਹੜਾ ਘੁੰਮਦਾ ਆ ਉਹ ਹੀ ਦਿਸਦਾ ਆ, ਹੋਰ ਕੋਈ ਬੰਦਾ ਦਿਖਦਾ ਨਹੀਂ ਉਹਨਾਂ ਨੂੰ। ਅਤੇ ਇਸ ਕਰਕੇ ਉਹ ਡਰਦੇ ਜਿਹੜੇ ਸੀ ਉਹ ਲਾਗੇ ਵੀ ਨਾ ਸੀ ਆਉਂਦੇ ਤਾਂ ਥੋੜ੍ਹਾ ਉਹਨਾਂ ਨੂੰ ਟਾਈਮ ਲੱਗ ਗਿਆ। ਅਤੇ ਮੇਰਾ ਵੀ ਇੱਦਾਂ ਹੋ ਗਿਆ ਮੈਨੂੰ ਵੀ ਮੈਂ ਕਿਹਾ ਹੁਣ ਮੈਂ ਘਿਰ ਚੁੱਕਿਆ ਯਾਨੀ ਕਿ ਯਾਨੀ ਕਿ ਪੂਰੀ ਤਰ੍ਹਾਂ ਵੀ ਮੈਨੂੰ ਇੱਥੋਂ ਬਾਹਰ ਨਿਕਲਦਾ ਕੋਈ ਮੇਰਾ ਹੈ ਨਹੀਂ ਗਾ। ਅਤੇ ਮੈਨੂੰ ਵੀ ਯਾਨੀ ਕਿ ਡਰ ਪੈ ਗਿਆ। ਮੈਂ ਕਿਹਾ ਹੁਣ ਜੇ ਮੈਂ ਇਹਨਾਂ ਨੇ ਕੋਈ ਹਥਿਆਰ ਆਪਣਾ ਚੱਕ ਕੇ ਜਾਂ ਕਹੀ ਵਗੈਰਾ ਜਾਂ ਕੋਈ ਹੋਰ ਚੀਜ਼ ਚੱਕ ਕੇ ਇਹਨਾਂ ਦਾ ਮੁਕਾਬਲਾ ਵੀ ਕਰੂੰਗਾ ਤਾਂ ਇਹਨਾਂ ਨੇ ਮੈਨੂੰ ਇੱਥੇ ਮਾਰ ਦੇਣਾ। ਹਾਂ, ਫਿਰ ਇਸ ਕਰਕੇ ਮੈਂ ਨਾ ਮੈਂ ਦੌੜਨ ਦੀ ਕੋਸ਼ਿਸ਼ ਕੀਤੀ, ਨਾ ਮੈਂ ਦੂਜਾ ਕੀਤਾ ਬਈ ਕੋਈ ਹਥਿਆਰ ਚੱਕਾਂ। ਫਿਰ ਮੈਂ ਆਰਾਮ ਜਦ ਮੈਨੂੰ ਪਤਾ ਲੱਗ ਗਿਆ ਐਨ ਆਲੇ ਦੁਆਲੇ ਸਾਰੇ ਪਾਸੇ ਘੁੰਮਦੇ ਆ, ਫਿਰ ਮੈਂ ਛੱਡ ਦਿੱਤਾ, ਮੈਂ ਚੁੱਪ ਕਰਕੇ ਬਹਿ ਗਿਆ ਖਾਲੀ ਹੱਥੀਂ। ਫਿਰ ਉਹਨਾਂ ਨੇ ਮੈਨੂੰ ਫੜ ਲਿਆ ਆ ਕੇ। ਉਸ ਟਾਈਮ ਹੈ ਨਾ ਸੀ ਅਸੀਂ ਕੋਈ ਵੀ ਖੂਹ 'ਤੇ ਐਵੇਂ ਕਹਿ ਦਈਏ, ਉਸ ਟਾਈਮ ਨਾ ਅੱਗੇ ਜਾਣੀ ਕਿ ਜਾਂਦੇ ਰਹੇ ਹਾਂ ਉੱਦਾਂ, ਪਰ ਉਸ ਟਾਈਮ ਹੈ ਨਾ ਸੀ ਕੋਈ ਵੀ। ਹਾਂਜੀ। ਆਏ ਉਹ ਕੱਲ੍ਹ ਜਿਹੜੀਆਂ ਐਤਵਾਰ ਰਾਤ ਨੂੰ ਲਗਾਏ ਆ, ਉਹ ਫਿਰ ਕਢਾਈਆਂ ਆ ਅਸੀਂ, ਉਹ ਆਈਆਂ ਵੀ ਆ, ਉਹਨਾਂ ਦੇ ਵਿੱਚ ਪਸ਼ੂ ਲੱਦੇ ਇੱਕ ਗੱਡੀ ਦੇ ਵਿੱਚ ਆਏ ਵੀ ਆ, ਰਾਤ ਨੂੰ ਉੱਥੇ ਕਢਾਇਆ ਸੀਗਾ ਉਹਨਾਂ ਨੇ ਅਤੇ ਉਹਦੇ ਵਿੱਚ ਆਏ ਵੀ ਆ। ਅਤੇ ਬਾਕੀ ਹੁਣ ਕੈਮਰੇ ਕੂਮਰੇ ਪੁਲਿਸ ਵਾਲੇ ਨੇ ਵੀ ਚੈੱਕ ਚੁੱਕ ਕੀਤੇ ਆ, ਕਰਾਏ ਆ, ਉਹ ਵੀ ਦੇਖਦੇ ਆ ਵੀ ਨੰਬਰ ਨੰਬਰ ਕੋਈ ਮਿਲ ਗਿਆ ਤਾਂ ਫਿਰ ਅਸੀਂ ਕਾਰਵਾਈ ਕੋਈ ਕਰ ਸਕਦੇ ਹਾਂ। ਇਹ ਸਾਨੂੰ ਫਿਲੌਰ ਰੋਡ 'ਤੇ ਪੈਂਦਾ ਜੀ, ਸਾਡਾ ਉੱਦਾਂ ਫਿਲੌਰ ਰੋਡ ਤੋਂ ਥੱਲੇ ਪੈਂਦਾ ਪੈ ਪਿੱਛੇ ਨੂੰ ਦੋ ਢਾਈ ਖੱਤਿਆਂ ਦਾ ਫਾਸਲਾ ਹੈਗਾ ਰਾਹ, ਰੋਡ ਤੋਂ ਹਟਵਾਂ ਪਿੱਛੇ ਨੂੰ ਲਹਿੰਦੇ ਪਾਸੇ ਨੂੰ, ਅਤੇ ਰੋਡ ਮੂਹਰੇ ਪੈਂਦਾ, ਤੁਰ ਕੇ ਯਾਨੀ ਕਿ ਜਾਣਾ ਪੈਂਦਾ, ਤੁਰ ਕੇ ਵੀ ਨਹੀਂ ਜਾਣਾ ਪੈਂਦਾ, ਯਾਨੀ ਕਿ ਉਹ ਤੁਰ ਕੇ ਬੰਦੇ ਗਏ ਇੱਥੇ ਖੜੀ ਕਰਕੇ ਗੱਡੀ ਉੱਤੇ ਰੋਡ ਦੇ ਉੱਤੇ, ਤੇ ਉਹਨਾਂ ਨੇ ਤੋਰ ਕੇ ਉੱਥੋਂ ਅੱਗੇ ਵੀ ਪਸ਼ੂ ਤੋਰ ਕੇ ਲਿਆਂਦੇ। ਤੇ ਜਿਹੜੀਆਂ ਪਹਿਲਾਂ ਦੋ ਮੱਝਾਂ ਲੈ ਕੇ ਗਏ, ਜਾਂ ਦੂਜੀ ਵਾਰੀ ਮੈਨੂੰ ਵੀ ਬੰਨ੍ਹ ਕੇ ਨਾਲ ਲੈ ਕੇ ਆਏ, ਉਦੋਂ ਵੀ ਉੱਥੋਂ ਤੋਰ ਕੇ ਲਿਆਏ, ਗੱਡੀ ਸ਼ਾ ਰੋਡ ਦੇ ਉੱਤੇ ਖੜੀ ਸੀ ਉਹਨਾਂ ਦੀ। ਹਾਂਜੀ ਹਾਂਜੀ, ਅਸੀਂ ਰਿਪੋਰਟ ਦੇ ਦਿੱਤੀ ਹੈ, ਪੰਚਾਇਤ ਵੀ ਗਈ ਸੀ ਨਾਲ, ਹੋਰ ਵੀ ਬੰਦੇ ਸੀਗੇ ਨਾਲ ਤੇ।